ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ ਤੇ ਤੁਸੀਂ ਜੁੜ ਚੁੱਕੇ ਹੋ News ਤਿੰਨ ਸੌ ਗਿਆਰਾਂ ਦੇ ਨਾਲ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਰਡ ਨੰਬਰ ਪੈਂਤੀ ਕਾਲਾਂਵਾਲੀ ਦੇ ਉਮੀਦਵਾਰ ਭਾਈ ਬਿੰਦਰ ਸਿੰਘ ਖਾਲਸਾ ਨੇ ਪਿੰਡ ਸਿੰਘਪੁਰਾ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਕੀਤੀ ਵੋਟਾਂ ਦੀ ਅਪੀਲ। ਇਸ ਮੌਕੇ ਤੇ ਪਿੰਡ ਸਿੰਘਪੁਰਾ ਦੀ ਸਾਧ ਸੰਗਤ ਨੇ ਦਿੱਤਾ ਭਰਵਾਂ ਹੁੰਗਾਰਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਾਧਨ ਕਰਕੇ ਸਿੱਧਾ ਆਪਾਂ ਇਹਦੇ ਗੁਣ ਨੂੰ ਉਹ ਕਰਨਾ, ਠੀਕ ਹੈ ਨਾ, ਵੀਰ ਬਣ ਕੇ।
ਕਿਹੜੇ ਜੀ?
ਅਸੀਂ ਤਾਂ ਉਹ ਬੁਲਾ ਲਿਆ ਤੁਹਾਨੂੰ ਕਮਾਨ। ਪਾਈ ਵੋਟ ਕਰਾਉਣੀ ਖਾ ਜਾ, ਖਾ ਜਾ, ਫਿਰ ਮੇਰੀ ਸਹੁੰ ਖਾ ਜਾ। ਆ ਜਾ, ਬਸ ਠੀਕ ਹੈ।
ਭਾਈ ਸਾਹਿਬ, ਅੱਜ ਤੁਸੀਂ ਸਿੰਘਪੁਰਾ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੋ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਤੁਹਾਨੂੰ ਸੰਗਤ ਦਾ?
ਸਰਬਸਾਰਿਆਂ ਸਾਂਝ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਘਰ ਅੰਦਰ ਚੋਣ ਪ੍ਰਚਾਰ ਦੀ ਲੜੀ ਦੇ ਤਹਿਤ ਅੱਜ ਅਸੀਂ ਪਿੰਡ ਸਿੰਘਪੁਰਾ ਪਹੁੰਚੇ ਹਾਂ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਅਕਾਲ ਪੁਰਖ ਦੀ ਕਿਰਪਾ ਹੈ ਕਿ ਪਿੰਡ ਦਾ ਬੱਚਾ ਬੱਚਾ ਸਾਡੇ ਨਾਲ ਹੈ। ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ, ਸਾਰਾ ਪਿੰਡ ਨਾਲ ਚੱਲ ਰਿਹਾ ਹੈ।
ਕਿੰਨੇ ਪਿੰਡਾਂ 'ਚ ਤੁਸੀਂ ਜਾ ਚੁੱਕੇ ਹੋ ਪਹਿਲਾਂ ਜੀ ਡੋਰ ਟੂ ਡੋਰ?
ਲਗਭਗ ਅਸੀਂ ਸਾਰੇ ਪਿੰਡਾਂ ਵਿੱਚ ਜਾ ਚੁੱਕੇ ਹਾਂ। ਤਾਰੂਣਾ ਜਾ ਚੁੱਕੇ ਹਾਂ, ਕੇਵਲ ਜਾ ਚੁੱਕੇ ਹਾਂ, ਧਰਮਪੁਰਾ ਜਾ ਚੁੱਕੇ ਹਾਂ ਅਤੇ ਅੱਜ ਸਿੰਘਪੁਰਾ ਆਏ ਹਾਂ, ਕੱਲ੍ਹ ਦਾਦੂ ਸੀ। ਇਸ ਤਰ੍ਹਾਂ ਨਾਲ ਸਾਰੇ ਪਿੰਡਾਂ ਵਿੱਚ ਜਾ ਚੁੱਕੇ ਹਾਂ। ਫਿਰ ਵੀ ਸਿਰਫ ਸਾਡੇ ਤਖਤਮੱਲ ਪਿੰਡ, ਸ਼ਕੇਰੀਆਂ ਅਤੇ ਜਲਾਣਾ ਪਿੰਡ ਹੀ ਬਾਕੀ ਹੈ, ਉਹ ਵੀ ਬਹੁਤ ਜਲਦ ਅਸੀਂ ਡੋਰ ਟੂ ਡੋਰ ਕਰਨ ਜਾ ਰਹੇ ਹਾਂ।
ਇੱਕ ਭਾਈ ਸਾਹਿਬ, ਤੁਹਾਡੇ ਵਿਰੋਧੀ ਉਮੀਦਵਾਰ ਦਾਦੂਵਾਲ ਤੇ ਦੋਸ਼ ਲਾਏ ਗਏ, ਇੱਕ ਬੰਦੀ ਸਿੰਘ ਰਿਹਾ ਹੋ ਕੇ ਆਇਆ, ਉਹਨਾਂ ਨੇ ਕਿਹਾ ਕਿ ਚੌਂਟੇ ਵਾਲਾ ਬਾਬਾ ਨਾਮ ਲੈ ਕੇ ਬਕਾਇਦਾ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਰਿ- ਬਾਹਰ ਨਹੀਂ ਆਉਣ ਦਿੰਦਾ, ਇਹਦੇ ਬਾਰੇ ਕੀ ਕਹੋਗੇ?
ਕਿਉਂਕਿ ਉਹ ਬਿਲਕੁਲ ਸੱਚਾਈ ਦੱਸ ਰਹੇ ਹੈ ਕਿ ਇੱਕ ਹਲੇ ਬੰਦੀ ਸਿੰਘ ਇੱਕ ਵਾਰ ਆਇਆ, ਉਹਨੇ ਇਹ ਸੱਚਾਈ ਦੱਸੀ ਹੈ। ਬਹੁਤ ਬੰਦੀ ਸਿੰਘਾਂ ਨੂੰ ਇਹਨਾਂ ਨੇ ਇਸ ਤਰ੍ਹਾਂ ਹੀ ਤਾੜ ਰੱਖਿਆ। ਇਹ ਨਹੀਂ ਚਾਹੁੰਦੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਬੰਦੀ ਸਿੰਘ ਬਾਹਰ ਆਵੇ, ਹੈ ਨਾ। ਇਹਨਾਂ ਨੇ ਬਹੁਤ ਤਰ੍ਹਾਂ ਦੇ ਇਹੋ ਜਿਹੇ ਸਿੰਘਾਂ ਨੂੰ ਅੰਦਰ ਤਾੜ ਰੱਖਿਆ, ਉਹਨਾਂ ਦੀ ਕੋਈ ਸਹਾਇਤਾ ਨਹੀਂ ਕੀਤੀ। ਇੱਕ ਨੇ ਸੱਚਾਈ ਬਿਆਨ ਕੀਤੀ ਹੈ, ਜੇ ਹੋਰ ਵੀ ਬਹੁਤ ਆਉਣਗੇ ਤਾਂ ਹੋਰ ਵੀ ਬਹੁਤ ਕੁਝ ਬਿਆਨ ਕਰਨਗੇ ਇਹਨਾਂ ਬਾਰੇ।
ਇੱਕ ਭਾਈ ਸਾਹਿਬ, ਪਿੰਡਾਂ ਦੇ ਵਿੱਚ ਜਾ ਕੇ ਦੇਖਣ ਨੂੰ ਮਿਲਦਾ ਕਿ ਦਾਦੂਵਾਲ ਖੁਦ ਅ, ਮੌਜੂਦਾ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਅਤੇ ਦੇਖਣ ਨੂੰ ਮਿਲਿਆ ਇੱਥੇ ਬੱਚਿਆਂ ਨੂੰ ਦਸਵੀਂ ਦਸੇ ਗੁਰੂਆਂ ਦੇ ਨਾਂ ਤੱਕ ਨਹੀਂ ਆਉਂਦੇ ਫਿਲਹਾਲ, ਇਹਦੇ ਬਾਰੇ ਕੀ ਕਹੋਗੇ?
ਜੀ, ਬਿਲਕੁਲ ਤੁਸੀਂ ਸੱਚਾਈ ਕਹੀ ਹੈ ਕਿ ਦਾਦੂਵਾਲ ਸਾਹਿਬ ਇੱਥੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਪਰਸਨ ਰਹੇ ਨੇ, ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਪਿਛਲੇ ਛੱਤੀ ਮਹੀਨਿਆਂ ਵਿੱਚ ਉਹਨਾਂ ਨੇ ਕੋਈ ਇੱਦਾਂ ਦਾ ਕਾਰਜ ਨਹੀਂ ਕੀਤਾ ਕਿ ਜਿਸ ਵਿੱਚ ਧਰਮ ਪ੍ਰਚਾਰ ਵਿੱਚ ਕਿਸ ਤਰ੍ਹਾਂ ਦਾ ਕੋਈ ਵਾਧਾ ਹੋਇਆ ਹੋਵੇ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦਸ ਗੁਰੂ ਸਾਹਿਬਾਨਾਂ ਦੇ ਜਿਹਨਾਂ ਬੱਚਿਆਂ ਦੇ ਨਾਂ ਹੀ ਨਹੀਂ ਯਾਦ, ਫਿਰ ਉਹ ਆਪਦੇ ਇਲਾਕੇ ਵਿੱਚ, ਆਪਦੇ ਹਲਕੇ ਵਿੱਚ ਕੀ ਵਿਕਾਸ ਕਰਨਗੇ? ਇਸ ਕਰਕੇ ਅਸੀਂ ਸੰਗਤ ਨੂੰ ਪਹਿਲੇ ਦਿਨ ਤੋਂ ਹੀ ਇਹ ਬੇਨਤੀਆਂ ਕਰ ਰਹੇ ਹਾਂ ਕਿ ਤੁਸੀਂ ਸੱਚ ਅਤੇ ਝੂਠ ਦੀ ਜੰਗ ਵਿੱਚ ਸੱਚ ਦਾ ਸਾਥ ਦਿਓ। ਜਿਹੜੇ ਬਾਬਿਆਂ ਨੂੰ ਤੁਸੀਂ ਗੱਲ ਕਰਦੇ ਹੋ ਵੀ ਇਹਨਾਂ ਇਹ ਇਹ ਆ ਕੇ ਇੱਥੇ ਧਰਮ ਪ੍ਰਚਾਰ ਕਰਦੇ ਆ, ਜਿਨ੍ਹਾਂ ਪਿੰਡਾਂ ਵਿੱਚ ਕਦੇ ਗਏ ਨਹੀਂ ਸੀ ਉਹਨਾਂ ਪਿੰਡਾਂ ਵਿੱਚ ਜਾ ਰਹੇ ਆ, ਜਿਨ੍ਹਾਂ ਪਿੰਡਾਂ ਦੇ ਗੁਰਦੁਆਰੇ 'ਚ ਕਿਤੇ ਉਹ ਹਾਜ਼ਰੀ ਨਹੀਂ ਲਵਾਈ ਸੀ ਅੱਜ ਉਹਨਾਂ 'ਚ ਹਾਜ਼ਰੀਆਂ ਲਵਾ ਰਹੇ ਆ, ਗੁਰੂ ਘਰਾਂ ਨੂੰ ਭੇਟਾਵਾਂ ਦੇ ਰਹੇ ਆ, ਲਾਲਚ ਦੇ ਰਹੇ ਆ। ਇੱਦਾਂ ਗੁਰੂ ਘਰਾਂ ਦੀ ਗੋਲਕ ਨੂੰ ਉਹ ਇਸ ਤਰ੍ਹਾਂ ਵਰਤ ਰਹੇ ਆ, ਦੂਜੀ ਗੰਦੀ ਰਾਜਨੀਤੀ ਕਰ ਰਹੇ ਆ। ਅਤੇ ਦੂਜੀ ਗੱਲ ਰਹੀ ਕਿ ਆ ਮੈਂ ਅੱਜ ਫਿਰ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ, ਜੇ ਤੁਸੀਂ ਗੁਲਾਮੀ ਦੇ ਪ੍ਰਤੀ ਕੀ ਗੁਲਾਮੀ ਰਹਿਣਾ ਤਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਦੇ ਜਾ ਕੇ ਪੈਰਾਂ 'ਚ ਬੈਠਣਾ ਪਿਆ ਕਰੂ ਭਾਈ। ਜੇ ਇੱਥੇ ਸਾਡੇ ਨਾਲ ਸੱਚ ਦਾ ਸਾਥ ਦੇਣਾ ਤਾਂ ਸਾਡੇ ਬਰਾਬਰ ਕੁਰਸੀ ਡਾਹ ਕੇ ਤੇ ਸਾਡੇ ਨਾਲ ਬਰਾਬਰ ਬੈਠ ਕੇ ਗੱਲ ਕਰਨ ਜੋਗੇ ਹੋ ਜਾਓਗੇ।
ਭਾਈ ਬਿੰਦਰ ਸਿੰਘ ਜੀ, ਸਿੰਘਪੁਰਾ ਦੀ ਸੰਗਤ ਤੁਹਾਨੂੰ ਬਹੁਤ ਹੀ ਵੱਡਾ, ਤੁਹਾਡੇ ਸ਼ਬਦਾਂ ਦੇ ਵਿੱਚ ਬਹੁਤ ਵੱਡਾ ਸਹਿਯੋਗ ਦੇ ਰਹੀ ਹੈ। ਕਿੰਨਾ ਸ਼ਬਦਾਂ ਦੇ ਨਾਲ ਤੁਸੀਂ ਸਿੰਘਪੁਰਾ ਦੀ ਸੰਗਤ ਦਾ ਧੰਨਵਾਦ ਕਰੋਗੇ?
ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮ ਸਦਕਾ ਜਿਨ੍ਹਾਂ ਜਿਨ੍ਹਾਂ ਪਿੰਡਾਂ ਵਿੱਚ ਦਾਸ ਗਿਆ ਹੈ, ਗੁਰੂ ਸਾਹਿਬ ਦੀ ਕਿਰਪਾ ਸਦਕਾ ਸਾਰੇ ਨਗਰ ਹੀ ਬੜਾ ਸਹਿਯੋਗ ਦੇ ਰਹੇ ਆ। ਕੱਲ੍ਹ ਦਾਦੂ ਨਗਰ ਗਏ ਸੀ, ਤੁਸੀਂ ਦੇਖਿਆ ਹੋਣਾ ਤਸਵੀਰਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਸਿਰਜਿਆ ਗਿਆ ਸੀ। ਅੱਜ ਸਿੰਘਪੁਰਾ ਆਏ ਹਾਂ, ਬਹੁਤ ਕਿਰਪਾ ਹੈ ਅਕਾਲ ਪੁਰਖ ਦੀ। ਮੇਰੇ ਕੋਲੇ ਮੇਰੇ ਗਿਆਰਾਂ ਪਿੰਡਾਂ ਵਾਸਤੇ ਕੋਈ ਸ਼ਬਦ ਨਹੀਂ ਹੈ, ਮੈਂ ਕਿਹਨਾਂ ਸ਼ਬਦਾਂ ਨਾਲ ਇਹਨਾਂ ਦਾ ਸਾਨਵੰਦ ਹੋਵਾਂ, ਮੈਂ ਇਹਨਾਂ ਦਾ ਰਿਣੀ ਰਹਾਂਗਾ।
ਮਿਹਰਬਾਨੀ।
ਧੰਨਵਾਦ।